ਜੇ ਅਦਾਲਤਾਂ ਨਾ ਹੋਣ, ਇਹ ਰਾਜਸੀ ਆਗੂ ਤਾਂ ਵੇਚ ਕੇ ਖਾ ਜਾਣ ਸਾਰਾ ਕੁਝ। ਗੁਜਰਾਤ ਦੇ ਵਿੱਚ ਇਸ bilkis bano ਦੇ ਘਰ ਤੇ ਕਥਿਤ ਰੂਪ ਦੇ ਵਿੱਚ ਹਮਲਾ ਹੁੰਦਾ ਹੈ, ਜਿਹੜੇ ਹਾਕਮ ਪਾਰਟੀ ਭਾਵ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਹੁੰਦੇ ਆ। ਉਦੋਂ ਤਾਂ ਗੁਜਰਾਤ 'ਚ ਰਾਜ ਸੀ, ਹੁਣ ਤਾਂ ਦੇਸ਼ 'ਚ ਰਾਜ ਆ 10 ਸਾਲ ਤੋਂ। ਇਸ ਮਾਮਲੇ ਦੇ ਵਿੱਚ 11 ਦੋਸ਼ੀਆਂ ਨੂੰ ਗੁਜਰਾਤ ਸਰਕਾਰ ਨੇ ਉਹਨਾਂ ਦੀ ਸਜ਼ਾ ਰੱਦ ਕਰਤੀ, ਉਹਨਾਂ ਨੂੰ ਬਾਇੱਜ਼ਤ ਛੱਡਤਾ ਤੇ ਇਸ ਤਰ੍ਹਾਂ ਇਹਨਾਂ ਨਾਲ ਟਰੀਟ ਕੀਤਾ ਗਿਆ ਜਿਵੇਂ ਕੋਈ ਬਹੁਤ ਵੱਡੀ ਜੰਗ ਜਿੱਤ ਕੇ ਆਏ ਨੇ। ਉਹਨਾਂ ਦੇ ਗਲਾਂ 'ਚ ਹਾਰ ਪਾ ਪਾ ਸਨਮਾਨਿਤ ਕੀਤਾ ਗਿਆ। ਭਾਵ ਬੀਬੀ bilkis bano ਦੇ ਜ਼ਖਮਾਂ ਤੇ ਫੇਰ ਇਹਨਾਂ ਨੇ ਖਰੀਂਢ ਨਾਲ ਉਹਨੂੰ ਉਂਗੇੜਤਾ। ਇਹਨਾਂ ਦੇ ਪਰਿਵਾਰ ਦੇ 7 ਵਿਅਕਤੀਆਂ ਦੀ ਹੱਤਿਆ ਕੀਤੀ ਸੀ ਉਦੋਂ 2002 'ਚ। ਇਹਦੀ ਬੱਚੀ ਪਟਕਾ ਪਟਕਾ ਕੇ ਮਾਰੀ ਤੇ ਸਜ਼ਾ ਹੋ ਗਏ। ਮਾਮਲਾ ਸੁਪਰੀਮ ਕੋਰਟ 'ਚ ਆ ਗਿਆ ਤੇ ਇਹਨਾਂ ਨੇ, ਗੁਜਰਾਤ ਸਰਕਾਰ ਨੇ ਉਹਨਾਂ ਨੂੰ ਮਾਫ ਕਰਤਾ, ਕਿਉਂਕਿ ਵਿਧਾਨ ਸਭਾ ਕੋਲੇ ਪਾਵਰ ਹੈ। ਇਹ ਪਾਵਰ ਆਪਣਿਆਂ ਵਾਸਤੇ ਵਰਤਦੇ ਆ, ਦੂਜਿਆਂ ਵਾਸਤੇ ਥੋੜ੍ਹੀ ਵਰਤਦੇ ਆ, ਭਾਵੇਂ ਉਹ ਕੁਝ ਵੀ ਹੋਣ। ਗੁਜਰਾਤ ਸਰਕਾਰ ਦਾ ਜਿਹੜਾ ਫੈਸਲਾ ਸੀ ਉਹ ਬਦਲਤਾ। ਬਦਲ ਕੇ ਮਾਨਯੋਗ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਚੁਣੌਤੀ ਸੀ, ਜਿਸ ਤੇ ਸੁਪਰੀਮ ਕੋਰਟ ਨੇ ਫੈਸਲਾ ਸੁਣਾਤਾ ਤੇ ਉਹ ਜਿਹੜੀ ਸਜ਼ਾ ਮਾਫੀ ਸੀ ਉਹ ਰੱਦ ਕਰਤੀ ਤੇ ਇਹ ਸੱਜਣ ਦੁਬਾਰਾ ਹੁਣ ਜੇਲ੍ਹ ਦੇ ਸਲਾਖਾਂ ਵਿੱਚ ਆਉਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਗੁਜਰਾਤ ਦੰਗਿਆਂ ਦੇ ਵਿੱਚ bilkis bano ਦਾ ਮਾਮਲਾ ਇੱਕ ਸਾਹਮਣੇ ਆਇਆ ਸੀਗਾ, ਜੋ ਕਾਫੀ ਲੰਮੇ ਸਮੇਂ ਤੋਂ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ। ਹੁਣ ਇਸ ਮਾਮਲੇ ਦੇ ਉੱਤੇ ਇੱਕ ਨਵਾਂ ਫੈਸਲਾ ਸਾਹਮਣੇ ਆਇਆ, ਜਿਹਦੀ ਚਰਚਾ ਮੇਰੇ ਨਾਲ ਕਰਨਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਜੀ ਢਿੱਲੋਂ ਸਾਹਿਬ।
ਜੇ ਅਦਾਲਤਾਂ ਨਾ ਹੋਣ, ਇਹ ਰਾਜਸੀ ਆਗੂ ਤਾਂ ਵੇਚ ਕੇ ਖਾ ਜਾਣ ਸਾਰਾ ਕੁਝ। ਅਜੇ ਵੀ ਲੋਕਾਂ ਦਾ ਭਰੋਸਾ, ਲੋਕਾਂ ਦੀ ਵਿਸ਼ਵਾਸਯੋਗਤਾ ਮਾਨਯੋਗ ਅਦਾਲਤਾਂ ਤੇ ਖੜ੍ਹੀ ਹੈ। bilkis bano ਮਾਮਲਾ ਗੁਜਰਾਤ ਦੰਗਿਆਂ ਨਾਲ ਸੰਬੰਧਿਤ ਇੱਕ ਸਾਜ਼ਿਸ਼ ਤਹਿਤ, ਕਿਉਂਕਿ bilkis bano ਇੱਕ ਘੱਟ ਭਾਈਚਾਰੇ ਨਾਲ ਸੰਬੰਧਿਤ ਸੀ। ਜੋ ਨੰਗਾ ਪਾਂਡਵ ਨਾਚ ਉਸ ਵੇਲੇ ਦੇ ਕਥਿਤ ਗੁੰਡਿਆਂ ਨੇ ਕੀਤਾ, ਮਨੁੱਖਤਾ ਸ਼ਰਮਸਾਰ ਕੀਤੀ ਤੇ ਆ ਰਾਜਸੀ ਆਗੂ ਇੱਕ ਮਿੰਟ ਲਾਉਂਦੇ ਆ ਉਹਨਾਂ ਨੂੰ ਮਾਫੀਆਂ ਦੇਣ ਵਾਸਤੇ। ਕੱਲੀਆਂ ਮਾਫੀਆਂ ਨਹੀਂ ਦਿੰਦੇ, ਜਿਵੇਂ ਕਾਰਗਿਲ ਜਿੱਤ ਕੇ ਆਏ ਹੁੰਦੇ ਆ, ਉਹਨਾਂ ਦੇ ਗਲਾਂ 'ਚ ਹਾਰ ਪਾ ਪਾ ਕੇ ਸਨਮਾਨ ਕੀਤਾ ਜਾਂਦਾ ਉਹਨਾਂ ਬਲਾਤਕਾਰੀਆਂ ਦਾ, ਉਹਨਾਂ ਕਾਤਲਾਂ ਦਾ। ਮਾਮਲਾ ਹੈਗਾ 2002 ਦਾ। ਗੁਜਰਾਤ ਦੇ ਵਿੱਚ ਇਸ bilkis bano ਦੇ ਘਰ ਤੇ ਕਥਿਤ ਰੂਪ ਦੇ ਵਿੱਚ ਹਮਲਾ ਹੁੰਦਾ ਹੈ, ਜਿਹੜੇ ਹਾਕਮ ਪਾਰਟੀ ਭਾਵ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਹੁੰਦੇ ਹੈ। ਉਦੋਂ ਤਾਂ ਗੁਜਰਾਤ 'ਚ ਰਾਜ ਸੀ, ਹੁਣ ਤਾਂ ਦੇਸ਼ 'ਚ ਰਾਜ ਆ 10 ਸਾਲ ਤੋਂ। ਤੇ ਮਾਮਲਾ 13 ਅਕਤੂਬਰ 2023 ਤੋਂ ਇਸ ਮਾਮਲੇ ਦੇ ਵਿੱਚ 11 ਦੋਸ਼ੀਆਂ ਨੂੰ ਗੁਜਰਾਤ ਸਰਕਾਰ ਨੇ ਉਹਨਾਂ ਦੀ ਸਜ਼ਾ ਰੱਦ ਕਰਤੀ, ਉਹਨਾਂ ਨੂੰ ਬਾਇੱਜ਼ਤ ਛੱਡਤਾ ਤੇ ਇਸ ਤਰ੍ਹਾਂ ਇਹਨਾਂ ਨਾਲ ਟਰੀਟ ਕੀਤਾ ਗਿਆ ਜਿਵੇਂ ਕੋਈ ਬਹੁਤ ਵੱਡੀ ਜੰਗ ਜਿੱਤ ਕੇ ਆਏ ਨੇ। ਉਹਨਾਂ ਦੇ ਗਲਾਂ 'ਚ ਹਾਰ ਪਾ ਪਾ ਸਨਮਾਨਿਤ ਕੀਤਾ ਗਿਆ। ਭਾਵ ਬੀਬੀ bilkis bano ਦੇ ਜ਼ਖਮਾਂ ਤੇ ਫੇਰ ਇਹਨਾਂ ਨੇ ਖਰੀਂਢ ਨਾਲ ਉਹਨੂੰ ਉਗੇੜਤਾ। ਮਾਮਲਾ 2022 ਦੇ ਵਿੱਚ ਇਹਨਾਂ ਦੇ ਪਰਿਵਾਰ ਦੇ 7 ਵਿਅਕਤੀਆਂ ਦੀ ਹੱਤਿਆ ਕੀਤੀ ਸੀ। ਉਦੋਂ 2002 ਚ ਇਹਦੀ ਬੱਚੀ ਪਟਕਾ ਪਟਕਾ ਕੇ ਮਾਰੀ ਤੇ ਸਜ਼ਾ ਹੋ ਗਏ। ਮਾਮਲਾ ਸੁਪਰੀਮ ਕੋਰਟ ਚ ਆ ਗਿਆ ਤੇ ਇਹਨਾਂ ਨੇ ਗੁਜਰਾਤ ਸਰਕਾਰ ਨੇ ਉਹਨਾਂ ਨੂੰ ਮਾਫ ਕਰਤਾ, ਕਿਉਂਕਿ ਵਿਧਾਨ ਸਭਾ ਕੋਲੇ ਪਾਵਰ ਹੈ। ਇਹ ਪਾਵਰ ਆਪਣਿਆਂ ਵਾਸਤੇ ਵਰਤਦੇ ਆ, ਦੂਜਿਆਂ ਵਾਸਤੇ ਥੋੜੀ ਵਰਤਦੇ ਆ, ਭਾਵੇਂ ਉਹ ਕੁਝ ਵੀ ਹੋਣ। ਸੋ ਇਹਦੇ ਵਿੱਚ ਹੋਇਆ ਕਿ 2008 ਦੇ ਵਿੱਚ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। 7 ਬੰਦੇ ਮਰੇ ਹੋਣ ਤੇ ਸਜ਼ਾ ਫੇਰ ਉਮਰ ਕੈਦ। ਚਲੋ ਮਾਨਯੋਗ ਅਦਾਲਤ ਦਾ ਫੈਸਲਾ ਸੀ, ਅਸੀਂ ਉਹ 'ਤੇ ਟਿੱਪਣੀ ਨਹੀਂ ਕਰ ਸਕਦੇ। ਉਸ ਤੋਂ ਬਾਅਦ ਕਿਹਾ ਕਿ 15 ਸਾਲ ਇਹ ਜੇਲ੍ਹ 'ਚ ਲਾ ਚੁੱਕੇ ਨੇ, ਇਸ ਕਰਕੇ ਇਹਨਾਂ ਦਾ ਨੇਕ ਚਾਲ ਚੱਲਣਾ ਹੈ। ਇਹਨਾਂ ਚੋਂ ਕਈ ਪੈਰੋਲ ਤੇ ਛੁੱਟ ਜਾਂਦੇ ਸੀ, ਫੇਰ ਉਸ ਤਰ੍ਹਾਂ ਦਾ ਚੰਦ ਚੜ੍ਹ ਕੇ ਆ ਜਾਂਦੇ ਸੀ। ਇਹ ਵੀ ਗੱਲ ਹੈ। 30 ਨਵੰਬਰ 2022 ਨੂੰ ਸੁਪਰੀਮ ਕੋਰਟ ਦੇ ਵਿੱਚ ਇਸ bilkis bano ਨੇ ਆਪਣੇ ਸਫਾਈ ਧਿਰ ਦੇ ਵਕੀਲਾਂ ਨਾਲ 2 ਪਟੀਸ਼ਨਾਂ ਦਾਇਰ ਕੀਤੀਆਂ। ਇਹ ਤਾਜ਼ਾ ਫੈਸਲਾ ਹੁਣ ਡਬਲ ਬੈਂਚ ਦਾ ਹੈ। ਮਾਨਯੋਗ ਜੱਜ ਸਾਹਿਬ ਨੇ ਬੀਬੀ ਨਾਗਰਥਨਾ ਤੇ ਦੂਜੇ ਉਜਵਲ ਭੂਈਆਂ, ਉਹਨਾਂ ਨੇ ਇਹਨੂੰ ਕੀਤਾ ਤੇ 12 ਅਕਤੂਬਰ 2023 ਨੂੰ, 22 ਦੇ ਵਿੱਚ ਇਹ 30 ਨਵੰਬਰ ਨੂੰ ਆਉਂਦਾ, ਇੱਕ ਸਾਲ ਇਹ ਤੇ ਸੁਣਵਾਈ ਹੁੰਦੀ ਹੈ। ਸੁਣਵਾਈ ਤੋਂ ਬਾਅਦ ਮਾਨਯੋਗ ਅਦਾਲਤ ਆਪਣਾ ਫੈਸਲਾ ਰਾਖਵਾਂ ਰੱਖ ਲੈਂਦੀ ਹੈ ਤੇ ਅੱਜ ਮਾਨਯੋਗ ਅਦਾਲਤ ਨੇ ਆਪਣਾ ਫੈਸਲਾ ਸੁਣਾਤਾ। ਲੋਕਾਂ ਦੇ ਵਿੱਚ ਇਹਦੀ ਚਰਚਾ ਹੈ ਕਿ ਫਿਰ ਇਨਸਾਫ ਹੋਇਆ ਤੇ ਅਦਾਲਤ 'ਚ ਹੋਇਆ। ਗੁਜਰਾਤ ਸਰਕਾਰ ਦਾ ਜਿਹੜਾ ਫੈਸਲਾ ਸੀ ਉਹ ਬਦਲਤਾ। ਬਦਲ ਕੇ ਮਾਨਯੋਗ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਚੁਣੌਤੀ ਸੀ, ਜਿਸ ਤੇ Supreme Court ਨੇ ਫੈਸਲਾ ਸੁਣਾਤਾ ਤੇ ਉਹ ਜਿਹੜੀ ਸਜ਼ਾ ਮਾਫੀ ਸੀ ਉਹ ਰੱਦ ਕਰਤੀ ਤੇ ਇਹ ਸੱਜਣ ਦੁਬਾਰਾ ਹੁਣ ਜੇਲ੍ਹ ਦੇ ਸਲਾਖਾਂ ਵਿੱਚ ਆਉਣਗੇ। ਇਹਦੇ ਵਿੱਚ ਟਿੱਪਣੀਆਂ ਬਹੁਤ ਕਮਾਲ ਦੀਆਂ ਮਾਨਯੋਗ ਅਦਾਲਤ ਨੇ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਕੇਂਦਰ ਤੇ ਗੁਜਰਾਤ ਸਰਕਾਰ ਨੇ ਦੋਸ਼ੀਆਂ ਦੀ ਰਿਹਾਈ ਦੇ ਫੈਸਲੇ ਦਾ ਬਚਾਅ ਕੀਤਾ ਹੈ ਕਿ ਦੁਰਲਭਤਨ ਇਹ ਬਹੁਤ ਐਵੇਂ ਦਾ ਅਪਰਾਧ ਨਹੀਂ, ਬਹੁਤ ਵੱਡਾ ਅਪਰਾਧ ਹੈ। ਇਹਨਾਂ ਨੂੰ ਸੁਧਾਰ ਦਾ ਇੱਕ ਮੌਕਾ ਕਹਿੰਦੇ ਦੇਣਾ ਚਾਹੀਦਾ ਹੈ। ਉਹਨਾਂ ਦੀ ਨਜ਼ਰ ਦੇ ਵਿੱਚ ਇਹ ਕੋਈ ਬਹੁਤਾ ਵੱਡਾ ਅਪਰਾਧ ਨਹੀਂ ਸੀ। ਦੂਜੇ ਦੇ ਘਰੇ ਲੱਗੀ ਬਸੰਤਰ ਆਪਦੇ ਘਰੇ ਲੱਗੀ ਅੱਗ ਹੁੰਦੀ ਹੈ ਤੇ ਜੇ ਇਹ ਕੁਝ ਆਪਦੇ ਬਾਰੇ ਵਾਪਰੇ, ਇਹ ਸਾਰਾ ਕੁਝ ਫਿਰ ਉਸ ਤਰ੍ਹਾਂ ਦਾ ਹੁੰਦਾ ਹੈ। ਸੋ ਕੋਰਟ ਨੇ ਸਵਾਲ ਕੀਤਾ ਕਿ ਰਿਹਾਈ ਦੇ ਛੋਟ ਦਾ ਫਾਇਦਾ ਸਿਰਫ bilkis bano ਦੇ ਦੋਸ਼ੀਆਂ ਨੂੰ ਕਿਉਂ ਦਿੱਤਾ ਗਿਆ? ਕੀ ਬਾਕੀ ਕੈਦੀ ਜਿਹੜੇ ਨੇ ਉਹ ਨਹੀਂ ਇਸ ਤਰ੍ਹਾਂ ਦੀ ਛੋਟ ਦੇ ਹੱਕਦਾਰ? ਅੱਜ ਵੀ ਇੱਕ ਅੰਕੜਾ ਕਿ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਅਪਰਾਧ ਕੀਤੇ ਨਹੀਂ, ਉਹ ਵੀ ਉੱਥੇ ਬੈਠੇ ਨੇ। ਜੇ ਇਹਦਾ ਕਿਸੇ ਵਿਸ਼ੇਸ਼ ਕਮਿਸ਼ਨ ਦੇ ਤਹਿਤ ਜਾਂਚ ਹੋ ਜੇ ਤਾਂ 50% ਨਹੀਂ 40% ਲੋਕ ਤਾਂ ਬਾਹਰ ਆ ਸਕਦੇ ਆ, ਕਿਉਂਕਿ ਉਹਨਾਂ ਨੇ ਉਹ ਅਪਰਾਧ ਕੀਤੇ ਨਹੀਂ ਜਿਹਦੀ ਉਹ ਸਜ਼ਾ ਭੁਗਤ ਰਹੇ ਨੇ। ਮਾਨਯੋਗ Supreme Court ਦੇ ਇਸ ਫੈਸਲੇ ਦਾ ਚੁਪਾਰੇ ਚ ਪਾਸਿਓਂ ਬਹੁਤ ਵੱਡੇ ਪੱਧਰ ਦੇ ਉੱਤੇ ਚਰਚਾ ਹੋ ਰਹੀ ਹੈ। ਗੁਜਰਾਤ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੂੰ ਫਿਰ ਮਾਨਯੋਗ ਅਦਾਲਤ ਨੇ ਬਹੁਤ ਆੜੇ ਹੱਥੀਂ ਲਿਆ। ਇੱਕ ਪਾਸੇ ਅਸੀਂ ਚੱਲੇ ਹਾਂ ਕਿ ਅਸੀਂ ਤਾਂ ਵਿਸ਼ਵ ਗੁਰੂ ਬਣਨਾ ਹੈ ਤੇ ਵਿਸ਼ਵ ਗੁਰੂ ਇਸ ਤਰ੍ਹਾਂ ਹੈ। ਮੈਨੂੰ ਲੱਗਦਾ ਕਿ ਇਹ ਫੈਸਲਾ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਉੱਤੇ ਵੀ ਬਹੁਤ ਵੱਡਾ ਅਸਰ ਪਾਵੇਗਾ।
ਜੀ, ਖਬਰ ਦੀ ਅਪਡੇਟ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤਾਜ਼ਾ ਖਬਰਾਂ ਦੇਖਣ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।